ਇਹ Thar ਹੈ ਜੀ, 2017 ਦੇ ਦਸੰਬਰ ਚ ਨਿਕਲੀ ਵੀ ਆ, ਕਾਪੀ 18 ਚ ਬਣੀ ਵੀ ਆ।
ਠੀਕ ਹੈ ਜੀ।
45,000 ਕਿਲੋਮੀਟਰ ਚੱਲੀ ਆ।
ਠੀਕ ਹੈ ਜੀ।
ਟਾਇਰ ਟੂਰ ਐਨ ਨਵੇਂ ਆਫ ਰੋਡਿੰਗ ਵਾਲੇ।
ਜੀ।
ਹਾਂ।
ਦੋਸਤੋ, ਗੱਡੀ ਬਹੁਤ ਚੰਗੀ ਕੰਡੀਸ਼ਨ ਦੇ ਵਿੱਚ ਆ, ਜਿਹੜਾ ਕੋਈ ਭਰਾ Thar ਲੈਣ ਦਾ ਸ਼ੌਕੀਨ ਆ।
45,000 ਹੀ ਚੱਲੀ ਆ।
ਠੀਕ ਹੈ ਜੀ। ਤੇ
ਇਹਦੀ ਡਿਮਾਂਡ ਹੈਗੀ ਆ 8,65,000।
ਠੀਕ ਹੈ ਜੀ। ਟਾਇਰ ਟੱਪਾ ਦੋਸਤੋ ਬਹੁਤ ਗੱਡੀ ਨੂੰ ਚੰਗਾ ਲੱਗਿਆ ਹੋਇਆ।
8,40,000 ਦੀ ਦੇ ਦਾਂਗੇ ਕਾਰ।
ਠੀਕ ਹੈ ਜੀ। ਦੋਸਤੋ, ਦੇਖ ਸਕਦੇ ਹੋ ਤੁਸੀਂ ਗੱਡੀ ਦਾ ਇੰਟੀਰੀਅਰ। ਭਾਈ, ਕੀ ਡਿਮਾਂਡ 'ਚ ਹੈ ਗੱਡੀ ਇਹ?
ਇਹਦਾ 8,65,000 ਰੁਪਈਆ।
ਠੀਕ ਹੈ ਜੀ। ਮੌਕੇ ਤੇ ਠੀਕ ਹੈ ਜੀ।
840, 840 ਦੇ ਦਾਂਗੇ।
ਤੇ ਦੋਸਤੋ, ਜੇ ਕਿਸੇ ਭਰਾ ਦੇ ਗੱਡੀ ਪਸੰਦ ਆ ਤਾਂ ਤੁਸੀਂ ਭਾਜੀ ਹੁਣਾਂ ਨਾਲ ਗੱਲਬਾਤ ਕਰ ਸਕਦੇ ਹੋ।
ਨੰਬਰ ਵੀ ਛੋਟਾ, ਹਾਂ, 0017 ਨੰਬਰ ਆ।
ਠੀਕ ਹੈ ਜੀ। ਆ ਪੱਕਾ ਪੰਜਾਬ ਨੰਬਰ ਗੱਡੀ ਹੈ ਦੋਸਤੋ।
ਇਹ Scorpio 2012 model ਹੈ।
ਹਾਂਜੀ।
ਦੂਜੇ ਨਾਂ ਦੀ ਆ।
ਜੀ।
88,000 ਕਿਲੋਮੀਟਰ ਚੱਲੀ ਆ।
ਠੀਕ ਹੈ ਜੀ।
ਇਹਦਾ ਮੰਗਦੇ ਆ 5 ਲੱਖ ਰੁਪਈਆ।
ਠੀਕ ਹੈ ਜੀ।
ਇਹ ਕਾਰ ਆਪਾਂ ਦੇ ਦਾਂਗੇ 4,75,000 ਦੀ।
ਠੀਕ ਹੈ ਜੀ।
ਹਾਂਜੀ।
ਦੋਸਤੋ, ਗੱਡੀ ਚੰਗੀ ਕੰਡੀਸ਼ਨ ਦੇ ਵਿੱਚ ਆ ਤੇ ਬਾਕੀ ਟਾਇਰ ਟੱਪਾ ਗੱਡੀ ਨੂੰ ਬਹੁਤ ਚੰਗਾ ਲੱਗਿਆ ਹੋਇਆ, ਗੱਡੀ ਨੂੰ ਰਿਮ ਲੱਗੇ ਹੋਏ ਆ ਦੋਸਤੋ। ਤੇ
ਇਸ ਮਾਡਲ ਚ ਰਿਮ ਹੀ ਆਉਂਦੇ ਆ SL।
ਠੀਕ ਜੀ।
ਆ Scorpio S3 ਆ। ਇਹਨੂੰ 5 ਲੱਖ ਰੁਪਈਆ।
ਭਾਜੀ, ਇਹ ਗੱਡੀ ਦੀ ਡਿਮਾਂਡ ਜੀ? ਠੀਕ ਹੈ ਜੀ। ਬਾਕੀ ਮੌਕੇ ਤੇ ਹੋ ਜੂ।
5 475 ਦੀ ਦੱਸਿਆ ਤੁਹਾਨੂੰ।
ਹਾਂਜੀ। ਠੀਕ ਹੈ ਜੀ।
ਆ 17 ਮਾਡਲ S3 ਆ।
ਹਾਂਜੀ।
ਲਾਈਟ ਟਾਇਰ ਜਮਾਂ ਨਵੇਂ ਆ।
ਹਾਂਜੀ।
ਇਹ ਚੱਲੀ ਆ 82,000 ਕਿਲੋਮੀਟਰ।
ਠੀਕ ਹੈ ਜੀ।
ਹਾਂਜੀ। ਇਹ ਨਾਂ ਤੀਜੇ ਆ।
ਹਾਂਜੀ।
ਇਹਦਾ ਮੰਗਦੇ ਆ 12.5 ਲੱਖ ਰੁਪਈਆ, 12 ਲੱਖ ਰੁਪਈਏ ਦੀ ਗੱਡੀ ਦੇ।
ਠੀਕ ਹੈ ਜੀ। ਦੋਸਤੋ, ਲਾਈਟ ਟਾਇਰ ਬਿਲਕੁਲ ਨਵੇਂ ਲੱਗੇ ਹੋਏ ਆ ਗੱਡੀ ਨੂੰ ਤੇ ਬਾਕੀ ਗੱਡੀ ਬਹੁਤ ਚੰਗੀ ਕੰਡੀਸ਼ਨ ਦੇ ਵਿੱਚ ਆ ਤੇ ਡਿਮਾਂਡ ਭਾਜੀ ਹੁਣਾਂ ਨੇ ਦੱਸਤੀ ਆਪਾਂ ਨੂੰ। ਬਾਕੀ ਇੰਟੀਰੀਅਰ ਗੱਡੀ ਦਾ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਚੰਗਾ ਲੱਗਿਆ ਹੋਇਆ ਤੇ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਕਹਿ ਸਕਦੇ ਆ ਗੱਡੀ। ਹਾਂਜੀ, ਅੱਗੇ ਕਿਹੜੀ ਹੈਗੀ ਜੀ?
ਇਹ ਵਰਨਾ ਆਟੋਮੈਟਿਕ ਆ।
ਹਾਂਜੀ।
2014 ਮਾਡਲ ਹੈ, ਆਟੋਮੈਟਿਕ, ਪੁਸ਼ ਬਟਨ, 6 ਏਅਰ ਬੈਗ ਵਾਲੀ।
ਠੀਕ ਹੈ ਜੀ।
ਹਾਂਜੀ।
ਦੋਸਤੋ, ਗੱਡੀ ਇਹ ਵੀ ਚੰਗੀ ਕੰਡੀਸ਼ਨ ਦੇ ਵਿੱਚ ਆ।
ਹਾਂਜੀ। ਇਹਦਾ ਨੰਬਰ ਲਵਾ ਕੇ ਦਵਾਂਗੇ ਪੰਜਾਬ ਦਾ। 5 ਲੱਖ 20 ਆ, 5,40,000 ਮੰਗਦੇ ਆ।
ਠੀਕ ਹੈ ਜੀ।
5.20 ਦੀ ਗੱਡੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ।
ਦੋਸਤੋ, ਗੱਡੀ ਚੰਗੀ ਕੰਡੀਸ਼ਨ ਦੇ ਵਿੱਚ ਆ।
ਆਟੋਮੈਟਿਕ ਹੈ ਇਹ।
ਬਾਕੀ ਇੰਟੀਰੀਅਰ ਗੱਡੀ ਦਾ ਚੈੱਕ ਕਰ ਲਓ, ਗੱਡੀ ਆਟੋਮੈਟਿਕ ਆ ਤੇ ਆਟੋਮੈਟਿਕ ਕਾਰ ਆ।
top model ਹੈ, ਪੁਸ਼ ਬਟਨ।
ਠੀਕ ਹੈ ਜੀ।
ਤੇ ਬਾਕੀ ਜੇ ਕਿਸੇ ਭਰਾ ਦੀ ਪਸੰਦ ਆਉਂਦੀ ਹੈ ਤਾਂ ਗੱਡੀ ਗੱਲਬਾਤ ਕਰ ਸਕਦੇ ਹੋ। ਅੱਗੇ ਆ ਗਈ ਸਵਿਫਟ ਜੀ।
ਇਹ ਸਵਿਫਟ ਹੈ ਜੀ, 14 ਮਾਡਲ ਆ।
ਹਾਂਜੀ।
ਪਹਿਲੇ ਨਾਂ ਤੇ ਆ।
ਠੀਕ ਹੈ ਜੀ।
85,000 ਚੱਲੀ ਆ, ਜਮਾਂ ਨਵੀਂ ਕਾਰ ਆ ਦੇਖੋ।
ਠੀਕ ਹੈ ਜੀ।
ਓਰੀਜਨਲ ਪੇਂਟ ਦੀ ਕਾਰ ਆ।
ਹਾਂਜੀ।
ਹਾਂਜੀ, ਇਹਦਾ ਮੰਗਦੇ ਆ ਜੀ ਅਸੀਂ 4,65,000 ਰੁਪਈਆ।
ਠੀਕ ਹੈ ਜੀ।
ਤੇ 4,40,000 ਰੁਪਈਏ ਦੀ ਗੱਡੀ ਦੇਵਾਂਗੇ ਪੰਜਾਬ ਨੰਬਰ ਲਵਾ ਕੇ।
ਜੀ।
ਹਾਂਜੀ।
ਦੋਸਤੋ, ਗੱਡੀ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਆ। ਜੇ ਕੋਈ ਭਰਾ ਨਵੀਂ ਲੈਣੀ ਚਾਹੁੰਦਾ ਤਾਂ ਗੱਡੀ ਸਮਝ ਲਓ ਤੁਸੀਂ ਇਹ ਲੈ ਜਾਓ। ਤੇ ਗੱਡੀ ਬਹੁਤ ਚੰਗੀ ਕੰਡੀਸ਼ਨ ਦੇ ਵਿੱਚ ਆ। ਇੰਟੀਰੀਅਰ ਵੀ ਗੱਡੀ ਦਾ ਬਹੁਤ ਪਿਆਰਾ ਵਾ ਦੋਸਤੋ, ਦੇਖ ਲਓ। ਤੇ ਰੇਟ ਭਾਜੀ ਹੁਣਾਂ ਨੇ ਦੱਸਤਾ। ਦੋਸਤੋ, ਜਿੰਨੀਆਂ ਤੁਸੀਂ ਗੱਡੀਆਂ ਦੇਖੀਆਂ ਵਾ, ਕਿਸੇ ਕੋਈ ਵੀ ਗੱਡੀ ਤੁਹਾਡੇ ਪਸੰਦ ਆਉਂਦੀ ਆ ਤਾਂ ਵੀਰੇ ਹੁਣਾਂ ਨਾਲ ਤੁਸੀਂ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਪਹੁੰਚ ਸਕਦੇ ਹੋ। ਤੇ ਹਾਂਜੀ।
ਆਹ ਸਕਾਰਪੀਓ S10 ਹੈ ਜੀ, 17 ਮਾਡਲ ਹੈ।
ਠੀਕ ਹੈ ਜੀ।
ਹਾਂਜੀ, ਮੋਗਾ ਨੰਬਰ ਹੈ ਜੀ।
ਜੀ।
ਇਹਦਾ ਮੰਗਦੇ ਆ ਜੀ 12,80,000 ਰੁਪਈਆ, 12.5 ਲੱਖ ਰੁਪਈਏ ਦੀ ਕਾਰ ਲਾਸਟ ਦੇ ਦਾਂਗੇ ਜੀ ਤੁਹਾਨੂੰ।
ਠੀਕ ਹੈ ਜੀ। ਦੋਸਤੋ, ਗੱਡੀ ਨੂੰ ਟਾਇਰ ਟੱਪਾ ਬਿਲਕੁਲ ਨਵਾਂ ਲੱਗਿਆ, ਲਾਈ ਵੀ ਬਹੁਤ ਚੰਗੀ ਕੰਡੀਸ਼ਨ ਦੇ ਵਿੱਚ ਆ, ਕੰਪਨੀ ਵਾਲੇ ਲਾਏ ਲੱਗੇ ਆ ਤੇ ਬਹੁਤ ਚੰਗੀ ਕੰਡੀਸ਼ਨ ਦੇ ਵਿੱਚ ਆ ਗੱਡੀ। ਬਾਕੀ ਤੁਸੀਂ ਇੰਟੀਰੀਅਰ ਗੱਡੀ ਦਾ ਚੈੱਕ ਕਰ ਲਓ, ਬਹੁਤ ਚੰਗਾ ਲੱਗਿਆ ਹੋਇਆ ਗੱਡੀ ਨੂੰ।